ਉਹ ਕਹਿੰਦੇ ਰੋਟੀ ਥੋੜ੍ਹੀ ਵੱਡੀ ਬਣਾ ਕੇ ਦਿਓ। ਮੈਂ ਫਿਰ ਜਦੋਂ ਰੋਟੀ ਵੱਡੀ ਬਣਾ ਕੇ ਦਿੱਤੀ, ਉਹ ਕਹਿੰਦੇ ਮੈਨੂੰ ਬੇਬੇ ਦੀ ਯਾਦ ਆ ਗਈ, ਉਹਨਾਂ ਦੀ ਮਦਰ ਦੀ ਡੈਥ ਹੋ ਗਈ ਸੀਗੀ। ਮਤਲਬ ਢਾਬਾ ਸ਼ੁਰੂ ਕਰਨ ਸਾਨੂੰ ਸਾਡਾ ਲੱਖ 1.5 ਲੱਖ ਰੁਪਇਆ ਖਰਚਾ ਆ ਗਿਆ ਜੀ, ਅਤੇ ਉਹ ਸਾਰਾ ਹੀ ਫੈਮਿਲੀ ਤੋਂ ਨਹੀਂ, ਮਤਲਬ ਆਸ ਪਾਸ ਫਰੈਂਡਸ ਤੋਂ ਲੈ ਲਈ, ਕੋਈ ਲੋਨ ਲੈ ਲਿਆ, ਇੱਦਾਂ ਮਤਲਬ ਚੱਕਿਆ ਜੀ ਅਸੀਂ। ਕੰਪੀਟੀਸ਼ਨ ਕੀ ਮਤਲਬ ਤੁਸੀਂ ਦੇਖੋ, ਪੀਟੈਟ ਸੀਟੈਟ ਕਲੀਅਰ ਕਰਨੇ ਵੀ ਕੋਈ ਈਜ਼ੀ ਨਹੀਂ ਹੈਗਾ। ਉਹ ਤਾਂ ਪੋਸਟਾਂ ਹੀ ਨਹੀਂ ਆ ਰਹੀਆਂ ਜੀ। ਇੱਥੇ ਸਵੇਰ ਦੇ ਮਤਲਬ ਦੁਪਹਿਰ ਦਾ ਤਿਆਰੀ ਕਰਕੇ ਫਿਰ ਮੈਂ ਕਲਾਸਿਸ ਲਗਾਉਣ ਜਾਂਦੀ ਹਾਂ, ਕਲਾਸਿਸ ਲਗਾਉਣ ਤੋਂ ਬਾਅਦ ਫਿਰ ਵਾਪਸ ਆ ਕੇ ਫਿਰ ਸ਼ੁਰੂ ਕਰਦੇ ਹਾਂ।
ਤਾਂ ਜੌਬ ਨਹੀਂ ਮਿਲੀ ਤਾਂ ਤੁਹਾਡੇ ਦਿਮਾਗ 'ਚ ਢਾਬੇ ਵਾਲਾ ਕੰਮ ਹੀ ਕਿਉਂ ਆਇਆ?
ਜਿਵੇਂ ਕਿ ਮੈਂ ਪਟਿਆਲੇ ਰਹਿ ਰਹੀ ਹਾਂ, ਪਿਛਲੇ ਮੇਰੀ ਸਾਰੀ ਜਿੰਨੀ ਵੀ ਸਟੱਡੀ ਹੋਈ ਹੈ ਮੇਰੀ ਪਟਿਆਲੇ ਤੋਂ ਹੀ ਹੈ, ਅਤੇ ਯੂਨੀਵਰਸਿਟੀ ਸਾਈਡ ਆਉਂਦੇ ਹੋਏ ਸਾਨੂੰ 2 ਸਾਲ ਹੋ ਗਏ ਜੀ ਉਰੇ। ਅਤੇ ਜਿਵੇਂ ਖਾਣਾ ਖਾਇਆ ਹੋਸਟਲਾਂ ਦੇ ਵਿੱਚ ਵੀ ਸਾਰੇ ਕਿਤੇ, ਤਾਂ ਮਤਲਬ ਇਹੀ ਜੇ ਮੇਰਾ ਆਈਡੀਆ ਸੀਗਾ ਵੀ ਚਲੋ ਹੈ ਨਾ ਕੁਛ ਇੱਦਾਂ ਦਾ ਸ਼ੁਰੂ ਕਰਾਂਗੇ ਵੀ ਜਿਹਦੇ ਨਾਲ ਨਾ ਬੱਚਿਆਂ ਨੂੰ ਘਰ ਵਰਗੇ ਖਾਣੇ ਵਰਗੇ, ਜਿਵੇਂ ਮੋਸਟਲੀ ਆਉਂਦੇ ਨੇ ਨਾ, ਕੋਈ ਵੀ ਆਉਂਦਾ ਅਤੇ ਉਹ ਇਹ ਗੱਲ ਕਹਿ ਕੇ ਜਾਂਦੇ ਨੇ ਵੀ ਸਾਨੂੰ ਮੰਮੀ ਦੀ ਯਾਦ ਆ ਗਈ, ਸਾਨੂੰ ਘਰ ਦੀ ਯਾਦ ਆ ਗਈ। ਚਾਰ ਵੀਰ ਜੀ ਪਿੱਛੇ ਬੈਠੇ ਸੀ ਪਰਸੋਂ ਚੌਥੇ, ਅਤੇ ਉਹ ਕਹਿੰਦੇ ਰੋਟੀ ਥੋੜ੍ਹੀ ਵੱਡੀ ਬਣਾ ਕੇ ਦਿਓ। ਮੈਂ ਫਿਰ ਜਦੋਂ ਰੋਟੀ ਵੱਡੀ ਬਣਾ ਕੇ ਦਿੱਤੀ, ਉਹ ਕਹਿੰਦੇ ਮੈਨੂੰ ਬੇਬੇ ਦੀ ਯਾਦ ਆ ਗਈ, ਉਹਨਾਂ ਦੀ ਮਦਰ ਦੀ ਡੈਥ ਹੋ ਗਈ ਸੀਗੀ, ਅਤੇ ਉਹ ਕਹਿੰਦੇ ਮੈਨੂੰ ਬੇਬੇ ਦੀ ਯਾਦ ਆ ਗਈ ਰੋਟੀ ਖਾ ਕੇ। ਮਤਲਬ ਵੀ ਕੁਛ ਇੱਦਾਂ ਦਾ ਕਰਨਾ ਸੀਗਾ ਵੀ ਜਿਹਦੇ ਨਾਲ ਬੱਚਿਆਂ ਨੂੰ ਵਧੀਆ ਖਾਣਾ ਹੋਵੇ ਅਤੇ ਵੀ ਵਧੀਆ ਫੈਮਿਲੀ ਵਾਲਾ ਮਤਲਬ ਫੀਲ ਹੋਵੇ ਜੀ।
ਤਾਂ ਤੁਸੀਂ ਦੋਨੋਂ ਫਰੈਂਡਸ ਹੋ, ਤਾਂ ਤੁਸੀਂ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਡਰ ਸੀਗਾ ਮਨ ਵਿੱਚ ਕਿ ਆਪਾਂ ਰਿਸਕ ਲੈ ਰਹੇ ਹਾਂ ਇੱਥੇ, ਕਿਉਂਕਿ ਯੂਨੀਵਰਸਿਟੀ ਨੇੜੇ ਮੈਂ ਦੇਖਿਆ ਹੋਰ ਵੀ ਬਥੇਰੇ ਢਾਬੇ ਆ?
ਹਾਂਜੀ, ਪਹਿਲਾਂ ਪਹਿਲਾਂ ਤਾਂ ਡਰ ਬਹੁਤ ਸੀ, ਕਿਉਂਕਿ ਜੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਜਿਵੇਂ ਵੀ ਅਸੀਂ ਜਿੰਨਾ ਵੀ ਇਹ ਕੰਮ ਸ਼ੁਰੂ ਕੀਤਾ ਨਾ, ਕਿਉਂਕਿ ਗਰੀਬ ਫੈਮਿਲੀ ਤੋਂ ਬਿਲੋਂਗ ਹੋਣ ਕਰਕੇ ਅਸੀਂ ਨਾ ਮਤਲਬ ਸਾਰਾ ਜਿੰਨਾ ਵੀ ਖਰਚਾ ਕਰਿਆ, ਇਹ ਸਾਰਾ ਮਤਲਬ ਫੜ ਕੇ ਕਰਿਆ। ਅਸੀਂ ਹਾਲੇ ਵੀ ਮਤਲਬ ਕਰਜ਼ੇ 'ਚ ਹਾਂ ਅਤੇ ਉਤਰਿਆ ਨਹੀਂ ਹੈਗਾ, ਅਤੇ ਹੌਲੀ ਹੌਲੀ ਮਤਲਬ ਕੋਸ਼ਿਸ਼ ਕਰ ਰਹੇ ਹਾਂ ਵੀ ਕਿਸੇ ਦਾ 2000 ਦੇ ਤਾ, ਕਿਸੇ ਦਾ 4000 ਦੇ ਤਾ, ਅਤੇ ਮਤਲਬ ਢਾਬਾ ਸ਼ੁਰੂ ਕਰਨ ਸਾਨੂੰ ਸਾਡਾ ਲੱਖ 1.5 ਲੱਖ ਰੁਪਇਆ ਖਰਚਾ ਆ ਗਿਆ ਜੀ, ਅਤੇ ਉਹ ਸਾਰਾ ਹੀ ਫੈਮਿਲੀ ਤੋਂ ਨਹੀਂ, ਮਤਲਬ ਆਸ ਪਾਸ ਫਰੈਂਡਸ ਤੋਂ ਲੈ ਲਈ, ਕੋਈ ਲੋਨ ਲੈ ਲਿਆ, ਇੱਦਾਂ ਮਤਲਬ ਚੱਕਿਆ ਜੀ ਅਸੀਂ।
ਤਾਂ ਹੁਣ ਪ੍ਰੋਫਿਟ ਹੋਣ ਲੱਗਿਆ ਕੋਈ ਢਾਬੇ ਤੋਂ?
ਮੈਮ ਹਾਂਜੀ, ਮਤਲਬ ਜਿੰਨਾ ਕੁ ਇਨਵੈਸਟ ਕਰ ਰਹੇ ਹਾਂ ਮਿਲ ਤਾਂ ਰਿਹਾ, ਬਟ ਉਹੀ ਅਸੀਂ ਉੱਧਰ ਮਤਲਬ ਹਲੇ ਥੋੜ੍ਹਾ ਥੋੜ੍ਹਾ ਕਰਕੇ ਉਤਾਰ ਰਹੇ ਹਾਂ ਜੀ।
ਤਾਂ ਪੇਰੈਂਟਸ ਨੂੰ ਦੱਸਿਆ ਸੀ ਪਹਿਲੀ ਵਾਰੀ ਜਦੋਂ, ਉਹਨਾਂ ਦਾ ਕੀ ਰਿਸਪੌਂਸ ਸੀ ਕਿ ਕਰ ਲਓ ਸ਼ੁਰੂ, ਇਹ ਕੰਮ ਸਹੀ ਹੈ?
ਕਿਉਂਕਿ ਜੀ ਮੇਰੀ ਕੁਆਲੀਫਿਕੇਸ਼ਨ ਜਿਵੇਂ ਤੁਹਾਨੂੰ ਦੱਸਿਆ ਵੀ ਕਾਫੀ ਹੈ, ਅਤੇ ਮੇਰੇ ਪੇਰੈਂਟਸ ਨੂੰ, ਮੇਰੇ ਬ੍ਰਦਰ ਨੂੰ ਸਪੈਸ਼ਲੀ, ਮੇਰੇ ਫਾਦਰ ਸਾਹਿਬ ਨਹੀਂ ਹੈਗੇ, ਅਤੇ ਮੇਰੇ ਬ੍ਰਦਰ ਨੂੰ ਇਹ ਹੈ ਵੀ ਮੈਂ ਕੋਈ ਗੌਰਮੈਂਟ ਜੋਬ ਲਵਾਂ। ਉਹਨਾਂ ਨੂੰ ਪਹਿਲਾਂ ਇਹ ਸੀ, ਉਹ ਮੈਨੂੰ ਇਹ ਗੱਲ ਕਹੀ ਸੀ ਉਹਨਾਂ ਨੇ, ਉਹ ਕਹਿੰਦੇ ਵੀ ਤੁਸੀਂ ਕੋਈ ਆਪਣਾ ਜੋਬ ਦਾ ਦੇਖੋ, ਵੀ ਕੋਈ ਜੋਬ ਲਵੋ। ਅਤੇ ਜਿਵੇਂ ਕਿ ਫਿਰ ਹੁਣ ਤੁਹਾਨੂੰ ਪਤਾ ਕੰਪੀਟੀਸ਼ਨ ਬਹੁਤ ਜ਼ਿਆਦਾ ਚੱਲ ਰਿਹਾ ਜੀ। ਕੰਪੀਟੀਸ਼ਨ ਕੀ ਮਤਲਬ ਤੁਸੀਂ ਦੇਖੋ, ਪੀਟੈਟ ਸੀਟੈਟ ਕਲੀਅਰ ਕਰਨੇ ਵੀ ਕੋਈ ਈਜ਼ੀ ਨਹੀਂ ਹੈਗਾ। ਉਹ ਤਾਂ ਪੋਸਟਾਂ ਹੀ ਨਹੀਂ ਆ ਰਹੀਆਂ ਜੀ। ਅਤੇ ਫਿਰ ਮੈਂ ਰਿਸਕ ਤਾਂ ਲਿਆ, ਉਹਨਾਂ ਨੇ ਮੈਨੂੰ ਕਿਹਾ ਵੀ ਨਹੀਂ ਰਿਸਕ ਹੈ ਨਾ, ਵੀ ਰਹਿਣ ਦਿਓ ਕੰਮ ਨੂੰ ਇਹਨੂੰ, ਪਰ ਚਲੋ ਉਹਨਾਂ ਤੋਂ ਥੋੜ੍ਹਾ ਖਿਲਾਫ ਹੋ ਕੇ ਚੱਲੇ, ਪਰ ਹੁਣ ਉਹ ਬਹੁਤ ਖੁਸ਼ ਨੇ।
ਤਾਂ ਇਨ ਫਿਊਚਰ ਵੀ ਇਸੀ ਲਾਈਨ ਵਿੱਚ ਅੱਗੇ ਜਾਣਾ?
ਨਹੀਂ ਮੈਮ, ਮੈਂ ਨਾ ਮੇਰਾ ਟਾਰਗੇਟ ਹੈ ਵੀ ਮੈਂ ਮਾਸਟਰ ਕੈਡਰ ਕਲੀਅਰ ਕਰਨਾ। ਜਿਵੇਂ ਹੁਣ ਮੈਂ ਦਿਨ 'ਚ ਪਹਿਲਾਂ ਕਲਾਸਿਸ ਲਗਾ ਕੇ ਆਉਂਦੀ ਹਾਂ, ਪਹਿਲਾਂ ਕੰਮ ਸ਼ੁਰੂ ਕਰਨਾ ਹੁੰਦਾ ਇੱਥੋਂ, ਇੱਥੇ ਸਵੇਰ ਦੇ ਮਤਲਬ ਦੁਪਹਿਰ ਦਾ ਤਿਆਰੀ ਕਰਕੇ ਫਿਰ ਮੈਂ ਕਲਾਸਿਸ ਲਗਾਉਣ ਜਾਂਦੀ ਹਾਂ, ਕਲਾਸਿਸ ਲਗਾਉਣ ਤੋਂ ਬਾਅਦ ਫਿਰ ਵਾਪਸ ਆ ਕੇ ਫਿਰ ਸ਼ੁਰੂ ਕਰਦੇ ਹਾਂ। ਅਤੇ ਫਿਰ ਹੁਣ ਲਾਇਬ੍ਰੇਰੀ ਦੀ ਟਾਈਮਿੰਗ ਦੀ ਵੀ ਮਤਲਬ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਮੈਂ ਥੋੜ੍ਹਾ ਬਹੁਤਾ ਟਾਈਮ ਕੱਢਾਂ ਪੜ੍ਹਨ ਲਈ। ਅਤੇ ਮੇਰਾ ਮੇਨ ਟਾਰਗੇਟ ਮੈਂ ਮਾਸਟਰ ਕੈਡਰ ਇਹ ਕੰਮ ਵੀ ਚਲਾਉਣਾ, ਇਹਨੂੰ ਮੈਂ ਬੰਦ ਨਹੀਂ ਕਰਾਂਗੀ, ਇਹ ਵੀ ਮੈਂ ਨਾਲ ਨਾਲ ਸ਼ੁਰੂ ਕਰਾਂਗੀ ਜੀ। ਉਹ ਕਹਿੰਦੇ ਰੋਟੀ ਥੋੜ੍ਹੀ ਵੱਡੀ ਬਣਾ ਕੇ ਦਿਓ।
ਮੈਂ ਫਿਰ ਜਦੋਂ ਰੋਟੀ ਵੱਡੀ ਬਣਾ ਕੇ ਦਿੱਤੀ, ਉਹ ਕਹਿੰਦੇ ਮੇਰੇ ਬੇਬੇ ਦੀ ਯਾਦ ਆ ਗਈ, ਉਹਨਾਂ ਦੀ ਮਦਰ ਦੀ ਡੈਥ ਹੋ ਗਈ ਸੀਗੀ। ਮਤਲਬ ਢਾਬਾ ਸ਼ੁਰੂ ਕਰਨ ਸਾਨੂੰ ਸਾਡਾ ਲੱਖ 1.5 ਲੱਖ ਰੁਪਇਆ ਖਰਚਾ ਆ ਗਿਆ ਜੀ, ਅਤੇ ਉਹ ਸਾਰਾ ਹੀ ਫੈਮਿਲੀ ਤੋਂ ਨਹੀਂ, ਮਤਲਬ ਆਸ ਪਾਸ ਫਰੈਂਡਸ ਤੋਂ ਲੈ ਲਈ, ਕੋਈ ਲੋਨ ਲੈ ਲਿਆ, ਇੱਦਾਂ ਮਤਲਬ ਚੱਕਿਆ ਜੀ ਅਸੀਂ। ਕੰਪੀਟੀਸ਼ਨ ਕੀ ਮਤਲਬ ਤੁਸੀਂ ਦੇਖੋ, ਪੀਟੈਟ ਸੀਟੈਟ ਕਲੀਅਰ ਕਰਨੇ ਵੀ ਕੋਈ ਈਜ਼ੀ ਨਹੀਂ ਹੈਗਾ। ਉਹ ਤੋਂ ਪੋਸਟਾਂ ਹੀ ਨਹੀਂ ਆ ਰਹੀਆਂ ਜੀ। ਇੱਥੇ ਸਵੇਰ ਦੇ ਮਤਲਬ ਦੁਪਹਿਰ ਦਾ ਤਿਆਰੀ ਕਰਕੇ ਫਿਰ ਮੈਂ ਕਲਾਸਿਸ ਲਗਾਉਣ ਜਾਂਦੀ ਹਾਂ, ਕਲਾਸਿਸ ਲਗਾਉਣ ਤੋਂ ਬਾਅਦ ਫਿਰ ਵਾਪਸ ਆ ਕੇ ਫਿਰ ਸ਼ੁਰੂ ਕਰਦੇ ਹਾਂ।
ਤਾਂ ਜੌਬ ਨਹੀਂ ਮਿਲੀ ਤਾਂ ਤੁਹਾਡੇ ਦਿਮਾਗ 'ਚ ਢਾਬੇ ਵਾਲਾ ਕੰਮ ਹੀ ਕਿਉਂ ਆਇਆ?
ਜਿਵੇਂ ਕਿ ਮੈਂ ਪਟਿਆਲੇ ਰਹਿ ਰਹੀ ਹਾਂ, ਪਿਛਲੇ ਮੇਰੀ ਸਾਰੀ ਜਿੰਨੀ ਵੀ ਸਟੱਡੀ ਹੋਈ ਹੈ ਮੇਰੀ ਪਟਿਆਲੇ ਤੋਂ ਹੀ ਹੈ, ਅਤੇ ਯੂਨੀਵਰਸਿਟੀ ਸਾਈਡ ਆਉਂਦੇ ਹੋਏ ਸਾਨੂੰ 2 ਸਾਲ ਹੋ ਗਏ ਜੀ ਉਰੇ। ਅਤੇ ਜਿਵੇਂ ਖਾਣਾ ਖਾਇਆ ਹੋਸਟਲਾਂ ਦੇ ਵਿੱਚ ਵੀ ਸਾਰੇ ਕਿਤੇ, ਤਾਂ ਮਤਲਬ ਇਹੀ ਜੇ ਮੇਰਾ ਆਈਡੀਆ ਸੀਗਾ ਵੀ ਚਲੋ ਹੈ ਨਾ ਕੁਛ ਇੱਦਾਂ ਦਾ ਸ਼ੁਰੂ ਕਰਾਂਗੇ ਵੀ ਜਿਹਦੇ ਨਾਲ ਨਾ ਬੱਚਿਆਂ ਨੂੰ ਘਰ ਵਰਗੇ ਖਾਣੇ ਵਰਗੇ, ਜਿਵੇਂ ਮੋਸਟਲੀ ਆਉਂਦੇ ਨੇ ਨਾ, ਕੋਈ ਵੀ ਆਉਂਦਾ ਅਤੇ ਉਹ ਇਹ ਗੱਲ ਕਹਿ ਕੇ ਜਾਂਦੇ ਨੇ ਵੀ ਸਾਨੂੰ ਮੰਮੀ ਦੀ ਯਾਦ ਆ ਗਈ, ਸਾਨੂੰ ਘਰ ਦੀ ਯਾਦ ਆ ਗਈ। ਚਾਰ ਵੀਰ ਜੀ ਪਿੱਛੇ ਬੈਠੇ ਸੀ ਪਰਸੋਂ ਚੌਥੇ, ਅਤੇ ਉਹ ਕਹਿੰਦੇ ਰੋਟੀ ਥੋੜ੍ਹੀ ਵੱਡੀ ਬਣਾ ਕੇ ਦਿਓ। ਮੈਂ ਫਿਰ ਜਦੋਂ ਰੋਟੀ ਵੱਡੀ ਬਣਾ ਕੇ ਦਿੱਤੀ, ਉਹ ਕਹਿੰਦੇ ਮੈਨੂੰ ਬੇਬੇ ਦੀ ਯਾਦ ਆ ਗਈ, ਉਹਨਾਂ ਦੀ ਮਦਰ ਦੀ ਡੈਥ ਹੋ ਗਈ ਸੀਗੀ, ਅਤੇ ਉਹ ਕਹਿੰਦੇ ਮੈਨੂੰ ਬੇਬੇ ਦੀ ਯਾਦ ਆ ਗਈ ਰੋਟੀ ਖਾ ਕੇ। ਮਤਲਬ ਵੀ ਕੁਛ ਇੱਦਾਂ ਦਾ ਕਰਨਾ ਸੀਗਾ ਵੀ ਜਿਹਦੇ ਨਾਲ ਬੱਚਿਆਂ ਨੂੰ ਵਧੀਆ ਖਾਣਾ ਹੋਵੇ ਅਤੇ ਵੀ ਵਧੀਆ ਫੈਮਿਲੀ ਵਾਲਾ ਮਤਲਬ ਫੀਲ ਹੋਵੇ ਜੀ।
ਤਾਂ ਤੁਸੀਂ ਦੋਨੋਂ ਫਰੈਂਡਸ ਹੋ, ਤਾਂ ਤੁਸੀਂ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਡਰ ਸੀਗਾ ਮਨ ਵਿੱਚ ਕਿ ਆਪਾਂ ਰਿਸਕ ਲੈ ਰਹੇ ਹਾਂ ਇੱਥੇ, ਕਿਉਂਕਿ ਯੂਨੀਵਰਸਿਟੀ ਨੇੜੇ ਮੈਂ ਦੇਖਿਆ ਹੋਰ ਵੀ ਬਥੇਰੇ ਢਾਬੇ ਆ?
ਹਾਂਜੀ, ਪਹਿਲਾਂ ਪਹਿਲਾਂ ਤਾਂ ਡਰ ਬਹੁਤ ਸੀ, ਕਿਉਂਕਿ ਜੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਜਿਵੇਂ ਵੀ ਅਸੀਂ ਜਿੰਨਾ ਵੀ ਇਹ ਕੰਮ ਸ਼ੁਰੂ ਕੀਤਾ ਨਾ, ਕਿਉਂਕਿ ਗਰੀਬ ਫੈਮਿਲੀ ਤੋਂ ਬਿਲੋਂਗ ਹੋਣ ਕਰਕੇ ਅਸੀਂ ਨਾ ਮਤਲਬ ਸਾਰਾ ਜਿੰਨਾ ਵੀ ਖਰਚਾ ਕਰਿਆ, ਇਹ ਸਾਰਾ ਮਤਲਬ ਫੜ ਕੇ ਕਰਿਆ। ਅਸੀਂ ਹਾਲੇ ਵੀ ਮਤਲਬ ਕਰਜ਼ੇ 'ਚ ਹੀ ਹਾਂ ਅਤੇ ਉਤਰਿਆ ਨਹੀਂ ਹੈਗਾ, ਅਤੇ ਹੌਲੀ ਹੌਲੀ ਮਤਲਬ ਕੋਸ਼ਿਸ਼ ਕਰ ਰਹੇ ਹਾਂ ਵੀ ਕਿਸੇ ਦਾ 2000 ਦੇ ਤਾ, ਕਿਸੇ ਦਾ 4000 ਦੇ ਤਾ, ਅਤੇ ਮਤਲਬ ਢਾਬਾ ਸ਼ੁਰੂ ਕਰਨ ਸਾਨੂੰ ਸਾਡਾ ਲੱਖ 1.5 ਲੱਖ ਰੁਪਇਆ ਖਰਚਾ ਆ ਗਿਆ ਜੀ, ਅਤੇ ਉਹ ਸਾਰਾ ਹੀ ਫੈਮਿਲੀ ਤੋਂ ਨਹੀਂ, ਮਤਲਬ ਆਸ ਪਾਸ ਫਰੈਂਡਸ ਤੋਂ ਲੈ ਲਈ, ਕੋਈ ਲੋਨ ਲੈ ਲਿਆ, ਇੱਦਾਂ ਮਤਲਬ ਚੱਕਿਆ ਜੀ ਅਸੀਂ।
ਤਾਂ ਹੁਣ ਪ੍ਰੋਫਿਟ ਹੋਣ ਲੱਗਿਆ ਕੋਈ ਢਾਬੇ ਤੋਂ?
ਮੈਮ ਹਾਂਜੀ, ਮਤਲਬ ਜਿੰਨਾ ਕੁ ਇਨਵੈਸਟ ਕਰ ਰਹੇ ਹਾਂ ਮਿਲ ਤਾਂ ਰਿਹਾ, ਬਟ ਉਹੀ ਅਸੀਂ ਉੱਧਰ ਮਤਲਬ ਹਲੇ ਥੋੜ੍ਹਾ ਥੋੜ੍ਹਾ ਕਰਕੇ ਉਤਾਰ ਰਹੇ ਹਾਂ ਜੀ।
ਤਾਂ ਪੇਰੈਂਟਸ ਨੂੰ ਦੱਸਿਆ ਸੀ ਪਹਿਲੀ ਵਾਰੀ ਜਦੋਂ, ਉਹਨਾਂ ਦਾ ਕੀ ਰਿਸਪੌਂਸ ਸੀ ਕਿ ਕਰ ਲਓ ਸ਼ੁਰੂ, ਇਹ ਕੰਮ ਸਹੀ ਹੈ?
ਕਿਉਂਕਿ ਜੀ ਮੇਰੀ ਕੁਆਲੀਫਿਕੇਸ਼ਨ ਜਿਵੇਂ ਤੁਹਾਨੂੰ ਦੱਸਿਆ ਵੀ ਕਾਫੀ ਹੈ, ਅਤੇ ਮੇਰੇ ਪੇਰੈਂਟਸ ਨੂੰ, ਮੇਰੇ ਬ੍ਰਦਰ ਨੂੰ ਸਪੈਸ਼ਲੀ, ਮੇਰੇ ਫਾਦਰ ਸਾਹਿਬ ਨਹੀਂ ਹੈਗੇ, ਅਤੇ ਮੇਰੇ ਬ੍ਰਦਰ ਨੂੰ ਇਹ ਹੈ ਵੀ ਮੈਂ ਕੋਈ ਗੌਰਮੈਂਟ ਜੋਬ ਲਵਾਂ। ਉਹਨਾਂ ਨੂੰ ਪਹਿਲਾਂ ਇਹ ਸੀ, ਉਹ ਮੈਨੂੰ ਇਹ ਗੱਲ ਕਹੀ ਸੀ ਉਹਨਾਂ ਨੇ, ਉਹ ਕਹਿੰਦੇ ਵੀ ਤੁਸੀਂ ਕੋਈ ਆਪਣਾ ਜੋਬ ਦਾ ਦੇਖੋ, ਵੀ ਕੋਈ ਜੋਬ ਲਵੋ। ਅਤੇ ਜਿਵੇਂ ਕਿ ਫਿਰ ਹੁਣ ਤੁਹਾਨੂੰ ਪਤਾ ਕੰਪੀਟੀਸ਼ਨ ਬਹੁਤ ਜ਼ਿਆਦਾ ਚੱਲ ਰਿਹਾ ਜੀ। ਕੰਪੀਟੀਸ਼ਨ ਕੀ ਮਤਲਬ ਤੁਸੀਂ ਦੇਖੋ, ਪੀਟੈਟ ਸੀਟੈਟ ਕਲੀਅਰ ਕਰਨੇ ਵੀ ਕੋਈ ਈਜ਼ੀ ਨਹੀਂ ਹੈਗਾ। ਉਹ ਤੋਂ ਪੋਸਟਾਂ ਹੀ ਨਹੀਂ ਆ ਰਹੀਆਂ ਜੀ। ਅਤੇ ਫਿਰ ਮੈਂ ਰਿਸਕ ਤਾਂ ਲਿਆ, ਉਹਨਾਂ ਨੇ ਮੈਨੂੰ ਕਿਹਾ ਵੀ ਨਹੀਂ ਰਿਸਕ ਹੈ ਨਾ, ਵੀ ਰਹਿਣ ਦਿਓ ਕੰਮ ਨੂੰ ਇਹਨੂੰ, ਪਰ ਚਲੋ ਉਹਨਾਂ ਤੋਂ ਥੋੜ੍ਹਾ ਖਿਲਾਫ ਹੋ ਕੇ ਚੱਲੇ, ਪਰ ਹੁਣ ਉਹ ਬਹੁਤ ਖੁਸ਼ ਨੇ।
ਤੇ ਇਨ ਫਿਊਚਰ ਵੀ ਇਸੀ ਲਾਈਨ ਵਿੱਚ ਅੱਗੇ ਜਾਣਾ?
ਨਹੀਂ ਮੈਮ, ਮੈਂ ਨਾ ਮੇਰਾ ਟਾਰਗੇਟ ਹੈ ਵੀ ਮੈਂ ਮਾਸਟਰ ਕੈਡਰ ਕਲੀਅਰ ਕਰਨਾ। ਜਿਵੇਂ ਹੁਣ ਮੈਂ ਦਿਨ 'ਚ ਪਹਿਲਾਂ ਕਲਾਸਿਸ ਲਗਾ ਕੇ ਆਉਂਦੀ ਹਾਂ, ਪਹਿਲਾਂ ਕੰਮ ਸ਼ੁਰੂ ਕਰਨਾ ਹੁੰਦਾ ਇੱਥੋਂ, ਇੱਥੇ ਸਵੇਰ ਦੇ ਮਤਲਬ ਦੁਪਹਿਰ ਦਾ ਤਿਆਰੀ ਕਰਕੇ ਫਿਰ ਮੈਂ ਕਲਾਸਿਸ ਲਗਾਉਣ ਜਾਂਦੀ ਹਾਂ, ਕਲਾਸਿਸ ਲਗਾਉਣ ਤੋਂ ਬਾਅਦ ਫਿਰ ਵਾਪਸ ਆ ਕੇ ਫਿਰ ਸ਼ੁਰੂ ਕਰਦੇ ਹਾਂ। ਅਤੇ ਫਿਰ ਹੁਣ ਲਾਇਬ੍ਰੇਰੀ ਦੀ ਟਾਈਮਿੰਗ ਦੀ ਵੀ ਮਤਲਬ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਮੈਂ ਥੋੜ੍ਹਾ ਬਹੁਤਾ ਟਾਈਮ ਕੱਢਾਂ ਪੜ੍ਹਨ ਲਈ। ਅਤੇ ਮੇਰਾ ਮੇਨ ਟਾਰਗੇਟ ਮੈਂ ਮਾਸਟਰ ਕੈਡਰ ਅਤੇ ਇਹ ਕੰਮ ਵੀ ਚਲਾਉਣਾ, ਇਹਨੂੰ ਮੈਂ ਬੰਦ ਨਹੀਂ ਕਰਾਂਗੀ, ਇਹ ਵੀ ਮੈਂ ਨਾਲ ਨਾਲ ਸ਼ੁਰੂ ਕਰਾਂਗੀ।